ਦੁਸ਼ਮਣ ਅਨੰਦਪੁਰ ਸਾਹਿਬ ਤੋਂ ਹੀ ਸਤਿਗੁਰੂ ਮਹਾਰਾਜ ਦਾ ਪਿੱਛਾ ਕਰਦਾ ਪਹੁੰਚ ਚੁੱਕਿਆ ਹੈ। ਦੁਸ਼ਮਣ ਦਾ ਆਉਣਾ ਇਸ ਤਰ੍ਹਾਂ ਦਾ ਸੀ ਜਿਵੇਂ ਦਰਿਆ ਵਿੱਚ ਹੜ੍ਹ ਆਉਂਦਾ ਹੈ ਤੇ ਆਪਣਿਆਂ ਪਰਾਇਆਂ ਨੂੰ ਰੋੜ੍ਹੀ ਜਾਂਦਾ ਹੈ। ਅਕਿਰਤ ਘਣ ਹਿੰਦੂ ਰਾਜੇ ਤਾਂ ਪਿੱਛੇ ਹਟ ਗਏ। ਉਹਨਾਂ ਮੂਰਖਾਂ ਘਿਓ ਦੇ ਦੀਵੇ ਬਾਲੇ ਕਿ ਗੁਰੂ ਜੀ ਅਨੰਦਪੁਰੋਂ ਨਿਕਲ ਗਏ ਨੇ ਤੇ ਹੋ ਸਕਦਾ ਹੈ ਫੜੇ ਵੀ ਜਾਣ। ਉਹਨਾਂ ਇਹ ਨਾ ਸਮਝਿਆ ਕਿ ਗੁਰੂ ਜੀ ਨੂੰ ਅਨੰਦਪੁਰੋਂ ਕੱਢ ਕੇ ਅਸਾਂ ਆਪਣੀਆਂ ਜੜ੍ਹਾਂ ਆਪ ਪੁੱਟ ਲਈਆਂ ਨੇ, ਗੁਲਾਮੀ ਦੇ ਸੰਗਲਾਂ ਨੂੰ ਪੱਕਿਆਂ ਕੀਤਾ ਹੈ। ਉਹਨਾਂ ਦੇ ਰਹਿਣ ਪਿੱਛੋਂ ਜਿੰਨੀ ਮੁਗਲ ਫੌਜ ਅਨੰਦਪੁਰ ਦੇ ਚੁਗਿਰਦੇ ਵਿੱਚ ਸੀ, ਉਹ ਸਾਰੀ ਰੋਪੜ ਨੂੰ ਆ ਗਈ। ਅੱਗੋਂ ਰੋਪੜ ਦੇ ਪਠਾਣ ਤੇ ਹੋਰ ਮੁਸਲਮਾਨ ਪੈ ਗਏ, ਜਿਨ੍ਹਾਂ ਵਿੱਚ ਨਾਮੀ ਸਰਦਾਰ ਇਹ ਸਨ: ਨਾਹਰ ਖਾਂ, ਹੈਬਤ ਖਾਂ, ਇਸਮਾਇਲ ਖਾਂ, ਉਸਮਾਨ ਖਾਂ, ਖਵਾਜਾ ਖਿਜ਼ਰ ਖਾਨ, ਜਹਾਨ ਖਾਂ, ਜ਼ਬਰਦਸਤ ਖਾਂ, ਵਜ਼ੀਰ ਖਾਂ, ਗੁਰਬੇਗ ਖਾਂ। ਇਹਨਾਂ ਸਾਰਿਆਂ ਨੇ ਚਮਕੌਰ ਨੂੰ ਘੇਰਾ ਪਾਇਆ ਹੋਇਆ ਹੈ। ਉਹਨਾਂ ਦਾ ਖਿਆਲ ਸੀ ਕਿ ਗੁਰੂ ਜੀ ਪਾਸ ਤਕੜੀ ਫੌਜ ਹੈ, ਉਹ ਜ਼ਰੂਰ ਟਾਕਰਾ ਕਰਨਗੇ। ਇਹ ਵੀ ਹੋ ਸਕਦਾ ਹੈ ਕਿ ਹੁਣ ਗੁਰੂ ਜੀ ਕਰਾਮਾਤ ਤੋਂ ਸਹਾਇਤਾ ਪ੍ਰਾਪਤ ਕਰਨ। ਇਸ ਕਾਰਨ ਉਹ ਗੁਰੂ ਜੀ ਦੇ ਗਲ ਨਾ ਪਏ। ਕੱਚੀ ਗੜ੍ਹੀ ਉੱਤੇ ਰਾਤ ਹਮਲਾ ਕਰਨ ਦਾ ਹੌਸਲਾ ਨਾ ਪਿਆ। ਉਹ ਦੂਰ ਦੂਰ ਬੈਠੇ ਰਹੇ। ਗੁਰੂ ਜੀ ਨੇ ਅੱਠ ਅੱਠ ਸਿੰਘ ਰਾਤ ਨੂੰ ਗੜ੍ਹੀ ਦੀਆਂ ਚੌਹਾਂ ਨੁੱਕਰਾਂ ਵਿੱਚ ਖੜ੍ਹੇ ਕਰ ਛੱਡੇ। ਸਿਦਕੀ ਸਿੱਖ, ਜਿਨ੍ਹਾਂ ਨੂੰ ਨਾ ਭੁੱਖ, ਨਾ ਥਕੇਵਾਂ ਤੇ ਨਾ ਹੀ ਮੌਤ ਚੇਤੇ ਸੀ। ਉਹ ਸਿਰਫ ਇਹੋ ਖਿਆਲ ਕਰ ਰਹੇ ਸਨ ਕਿ ਉਹਨਾਂ ਨੇ ਗੁਰੂ ਜੀ ਦੀ ਜਾਨ ਦੀ ਰੱਖਿਆ ਕਰਨੀ ਹੈ ਅਤੇ ਰੱਖਿਆ ਵੀ ਉਸ ਹਾਲਾਤ ਵਿੱਚ ਜਦੋਂ ਕਿ ਉਹਨਾਂ ਪਾਸ ਇੱਕ ਤਲਵਾਰ ਤੇ ਇੱਕ ਢਾਲ ਤੋਂ ਬਿਨਾਂ ਹੋਰ ਕੋਈ ਹਥਿਆਰ ਨਹੀਂ ਸੀ। ਥੋੜ੍ਹਾ ਬਹੁਤਾ ਸਮਾਨ ਬੰਦੂਕ ਬਰੂਦ ਦਾ ਸੀ, ਉਹ ਵੀ ਪਾਣੀ ਨਾਲ ਭਿੱਜ ਕੇ ਸਿੱਲ੍ਹਾ ਹੋ ਚੁੱਕਿਆ ਹੈ। ਤੀਰਾਂ ਦੇ ਥੋੜ੍ਹੇ ਜਿਹੇ ਬੰਡਲ ਸਨ, ਉਹਨਾਂ ਤੋਂ ਹੀ ਸਹਾਇਤਾ ਲਈ ਜਾਣੀ ਸੀ। ਗੁਰੂ ਜੀ ਦੇ ਤੀਰਾਂ ਵਿੱਚ ਇਹ ਵਡਿਆਈ ਸੀ ਕਿ ਉਹ ਦੁਸ਼ਮਣ ਦਾ ਸੀਨਾ ਚੀਰ ਕੇ ਮੁੜ ਸਤਿਗੁਰੂ ਦੇ ਪਾਸ ਆ ਜਾਂਦੇ ਸਨ।
ਅਗਲਾ ਦਿਨ ਚੜ੍ਹਿਆ। ਸੂਰਜ ਦੀ ਰੋਸ਼ਨੀ ਵਿੱਚ ਪਤਾ ਲੱਗਾ ਕਿ ਦੂਰ ਤੱਕ ਚੁਗਿਰਦੇ ਵੈਰੀ ਹੀ ਵੈਰੀ ਸੀ। ਕਾਨਿਆਂ ਤੇ ਸਰਕੜਿਆਂ ਵਿਚਾਲੇ ਦੂਰ ਤੱਕ ਤੰਬੂ ਲੱਗ ਚੁੱਕੇ ਸਨ। ਮੋਰਚੇ ਲਾਈ ਤੁਰਕ ਬੈਠੇ ਹੋਏ ਸਨ, ਆਪਣੇ ਸਰਦਾਰਾਂ ਦੇ ਹੁਕਮਾਂ ਦੀ ਉਡੀਕ ਕਰ ਰਹੇ ਸਨ। ਪੰਧ ਕਰਕੇ ਥੱਕੇ ਹੋਏ ਤੁਰਕ ਸਰਦਾਰ ਰਾਤ ਨੂੰ ਸ਼ਰਾਬਾਂ ਪੀ ਕੇ ਮਸਤ ਹੋ ਰਹੇ ਸਨ। ਉਹਨਾਂ ਨੂੰ ਤੜਕੇ ਦਿਨ ਚੜ੍ਹੇ ਹੋਸ਼ ਆਈ। ਜਦੋਂ ਸੁਰਤ ਕੀਤੀ ਤਾਂ ਪੁੱਛਿਆ ਕਿ ਗੁਰੂ ਕਿਤੇ ਨੱਸ ਤਾਂ ਨਹੀਂ ਗਿਆ? ਨਹੀਂ ਸਰਕਾਰ, ਅਜੇ ਹਵੇਲੀ ਵਿੱਚ ਹੀ ਹਨ, ਰਾਜਿਆਂ ਦਾ ਉੱਤਰ ਸੀ। ਬਸ ਫਿਰ ਠੀਕ ਹੈ, ਹਵੇਲੀ ਉੱਤੇ ਹਮਲਾ ਕਰੋ, ਦੇਖਣਾ ਗੁਰੂ ਨੱਸ ਨਾ ਜਾਵੇ। ਉਸ ਨੂੰ ਜਿਉਂਦਿਆਂ ਫੜ ਕੇ ਦਿੱਲੀ ਬਾਦਸ਼ਾਹ ਪਾਸ ਖੜਨਾ ਹੈ ਤਾਂ ਕਿ ਇਨਾਮ ਪ੍ਰਾਪਤ ਕੀਤਾ ਜਾਵੇ। ਜੇ ਉਹ ਕਤਲ ਵੀ ਕੀਤਾ ਜਾਵੇ ਤਾਂ ਉਹਦਾ ਧੜ ਤੇ ਸਿਰ ਨਹੀਂ ਗੁੰਮ ਹੋਣਾ ਚਾਹੀਦਾ। ਸਿੱਖ ਬੜੇ ਚਲਾਕ ਨੇ, ਗੁਰੂ ਵੀ ਖੁਦ ਕਰਾਮਾਤੀ ਹੈ, ਹੁਸ਼ਿਆਰੀ ਨਾਲ ਸਾਰੇ ਕੰਮ ਕਰਨ ਦੀ ਲੋੜ ਹੈ। ਆਖਰ ਸਰਦਾਰਾਂ ਨੇ ਫੌਜ ਨੂੰ ਟੋਲਿਆਂ ਵਿੱਚ ਵੰਡਿਆ ਤੇ ਉਹਨਾਂ ਟੋਲਿਆਂ ਵਿੱਚੋਂ ਇੱਕ ਟੋਲੇ ਨੂੰ ਹੁਕਮ ਦਿੱਤਾ ਕਿ ਉਹ ਗੜ੍ਹੀ ਉੱਤੇ ਹਮਲਾ ਕਰਨ। ਉਹ ਤੁਰਕ ਨੌਜਵਾਨਾਂ ਦਾ ਟੋਲਾ ਕੋਈ ਬਹੁਤਾ ਦਿਲ ਨਾਲ ਅੱਗੇ ਨਹੀਂ ਸੀ ਵਧਿਆ। ਉਹ ਭੈ-ਭੀਤ ਸੀ। ਉਹਦੇ ਸਾਰੇ ਮੈਂਬਰਾਂ ਨੂੰ ਇਉਂ ਪ੍ਰਤੀਤ ਹੋਇਆ ਕਿ ਜਿਵੇਂ ਉਹ ਸੱਚਮੁੱਚ ਕਾਲ ਦੇ ਮੂੰਹ ਵਿੱਚ ਪੈਣ ਵਾਸਤੇ ਜਾ ਰਹੇ ਨੇ। ਉਹਨਾਂ ਵਿੱਚੋਂ ਇੱਕ ਵੀ ਜਿਉਂਦਾ ਨਹੀਂ ਮੁੜੇਗਾ। ਉਹ ਹੁਣ ਵੀ ਮਰੇ ਤੇ ਪਲੋ ਪਲੀ ਵੀ ਮਰੇ। ਉਹ ਦੁਨੀਆ ਦੀਆਂ ਵਸਤੂਆਂ ਵੱਲ ਨਹੀਂ ਦੇਖਣਗੇ ਤੇ ਨਾ ਹੀ ਘਰ ਦੇ ਜੀਆਂ ਨੂੰ ਮਿਲਣਗੇ। ਕੁਝ ਕੁ ਤਾਂ ਇਸ ਵਿਚਾਰ ਨਾਲ ਦਿਲ ਛੱਡ ਕੇ ਪਿੱਛੇ ਹੀ ਰਹਿ ਗਏ ਤੇ ਲੁਕ ਗਏ। ਉਹਨਾਂ ਨੂੰ ਲੜਾਈ ਲੜਨ ਦਾ ਹੌਸਲਾ ਨਾ ਪਿਆ। ਟਿੱਡੀ ਦਲ ਜਾਂ ਮਖੀਰ ਜਿਵੇਂ ਕਿਸੇ ਤੇ ਹਮਲਾ ਕਰਦਾ ਹੈ, ਤਿਵੇਂ ਤੁਰਕਾਂ ਦਾ ਟੋਲਾ ਚਮਕੌਰ ਦੀ ਕੱਚੀ ਗੜ੍ਹੀ ਵੱਲ ਵਧਿਆ। ਉਹ ਸਾਰੇ ਯਾ ਅਲੀ, ਯਾ ਅਲੀ ਦੇ ਨਾਅਰੇ ਲਾਉਂਦੇ ਸਨ। ਉਹਨਾਂ ਨਾਅਰਿਆਂ ਨਾਲ ਅਸਮਾਨ ਗੂੰਜ ਉੱਠਿਆ। ਨਗਰ ਦੇ ਵਸਨੀਕ ਆਪੋ ਆਪਣੇ ਕੋਠਿਆਂ ਵਿੱਚ ਵੜ ਗਏ ਤੇ ਬੂਹੇ ਬੰਦ ਕਰ ਲਏ। ਸਿੰਘਾਂ ਨੇ ਤੁਰਕਾਂ ਦਾ ਟਿੱਡੀ ਦਲ ਆਉਂਦਾ ਵੇਖਿਆ ਤਾਂ ਉਸ ਵਕਤ ਗੁਰੂ ਜੀ ਤੇ ਪੰਜ ਪਿਆਰੇ ਚੰਡੀ ਦੀ ਵਾਰ ਦਾ ਜਾਪ ਕਰ ਚੁੱਕੇ ਸਨ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਜਾ ਚੁੱਕੀ ਸੀ। ਨਿਤਨੇਮ ਤੋਂ ਵਿਹਲੇ ਹੋ ਕੇ ਸਤਿਗੁਰੂ ਜੀ ਨੇ ਹੁਕਮ ਕੀਤਾ, ਸਿੰਘੋ, ਇੱਕ ਇੱਕ ਸਿੰਘ ਅਜੇ ਵੀ 1.25-1.25 ਲੱਖ ਨਾਲ ਲੜ ਕੇ ਦਿਖਾ ਦੇਵੋ। ਅੱਜ ਵੀ 1.25-1.25 ਲੱਖ ਦੇ ਨਾਲ ਲੜ ਕੇ ਦਿਖਾ ਦੇਵੋ। ਤੀਰਾਂ ਦੀ ਵਰਖਾ ਕਰੋ।
ਤੁਸਾਂ ਦੇ ਤੀਰਾਂ ਵਿੱਚ ਬੇਅੰਤ ਬਲ ਹੋਵੇਗਾ। ਇੱਕ ਇੱਕ ਤੀਰ ਕਈਆਂ ਕਈਆਂ ਤੁਰਕਾਂ ਦੀਆਂ ਛਾਤੀਆਂ ਵਿੰਨ੍ਹਣਗੇ। ਬਸ ਫਿਰ ਕੀ ਸੀ, ਭਾਈ ਆਲਮ ਸਿੰਘ, ਮਾਨ ਸਿੰਘ, ਧਰਮ ਸਿੰਘ, ਮੋਹਕਮ ਸਿੰਘ ਤੇ ਦਇਆ ਸਿੰਘ ਜੀ ਮੋਰਚਿਆਂ ਵਿੱਚ ਬੈਠ ਗਏ। ਤੀਰਾਂ ਦੇ ਬੰਡਲ ਕੋਲ ਰੱਖ ਲਏ, ਕਮਾਨਾਂ ਨੂੰ ਟਣਕਾ ਕੇ ਦੇਖ ਲਿਆ। ਜਿਉਂ ਹੀ ਵੈਰੀ ਮਾਰ ਹੇਠ ਆਇਆ ਤਾਂ ਤੀਰਾਂ ਦੀ ਵਰਖਾ ਕਰਨੀ ਆਰੰਭ ਕਰ ਦਿੱਤੀ। ਮੀਂਹ ਦੀ ਤਰ੍ਹਾਂ ਵਾਛੜ ਵਾਂਗ ਤੀਰਾਂ ਦੀ ਵਰਖਾ ਹੋਈ। ਐਸੀ ਵਰਖਾ ਜਿਹੜੀ ਦੁਸ਼ਮਣ ਝੱਲ ਨਾ ਸਕਿਆ ਤੇ ਪਲਾਂ ਵਿੱਚ ਦੀ ਲੋਥ ਤੇ ਲੋਥ ਚੜ੍ਹ ਗਈ। ਦੁਸ਼ਮਣਾਂ ਦੇ ਤੀਰ ਤੇ ਬੰਦੂਕਾਂ ਦੀਆਂ ਗੋਲੀਆਂ ਕੰਮ ਨਹੀਂ ਸਨ ਦਿੰਦੀਆਂ। ਸਿੰਘ ਕੰਧਾਂ ਦੀ ਆੜ ਵਿੱਚ ਸਨ। ਉਹਨਾਂ ਨੂੰ ਨਾ ਗੋਲੀ ਮਾਰ ਸਕਦੀ ਸੀ ਤੇ ਨਾ ਤੀਰ ਲੱਗ ਸਕਦਾ ਸੀ। ਉਹ ਬਹੁਤ ਸੁਰੱਖਿਅਤ ਥਾਂ ਤੇ ਬੈਠੇ ਹੋਏ ਸਨ। ਲੜਾਈ ਹੁੰਦੀ ਰਹੀ। ਓਨਾ ਚਿਰ ਲੜਾਈ ਹੁੰਦੀ ਰਹੀ ਜਿੰਨਾ ਚਿਰ ਵੈਰੀਆਂ ਦਾ ਸਾਰਾ ਟੋਲਾ ਮਾਰਿਆ ਨਹੀਂ ਸੀ ਗਿਆ। ਜਦੋਂ ਮੁਗਲ ਸਰਦਾਰਾਂ ਨੇ ਐਸੀ ਮਾਰ ਪੈਂਦੀ ਦੇਖੀ ਤਾਂ ਉਹ ਬਹੁਤ ਹੀ ਹੈਰਾਨ ਹੋਏ। ਉਹ ਆਪੋ ਵਿੱਚ ਦੀ ਗੱਲਾਂ ਕਰਨ ਲੱਗੇ ਕਿ ਆਖਰ ਮਾਮਲਾ ਕੀ ਹੈ। ਇੱਕ ਦੂਸਰੇ ਦੇ ਦੱਸਣ ਤੇ ਉਹਨਾਂ ਨੂੰ ਭਰੋਸਾ ਹੋ ਗਿਆ ਕਿ ਜ਼ਰੂਰ ਰਾਤੋਂ ਰਾਤ ਬਾਹਰੋਂ ਸਿੱਖ ਆ ਪਹੁੰਚੇ ਨੇ। ਰਾਤ ਦੇ ਪਹਿਲੇ ਹਿੱਸੇ ਵਿੱਚ ਤਾਂ 50 ਤੋਂ ਵੱਧ ਨਹੀਂ ਸਨ। ਇਉਂ ਵਿਚਾਰਾਂ ਸੁਣ ਕੇ ਉਹ ਘਬਰਾ ਗਏ, ਪਰ ਉਹਨਾਂ ਨੇ ਫੈਸਲਾ ਇਹੋ ਕੀਤਾ ਕਿ ਲੜਾਈ ਲੜੀ ਜਾਵੇ, ਕਦੀ ਤਾਂ ਜ਼ਰੂਰ ਅੱਗੇ ਵਧਣ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਦੂਜੇ ਪਾਸੇ ਗੁਰੂ ਜੀ ਨੇ ਫੈਸਲਾ ਕੀਤਾ ਕਿ ਇੱਥੇ ਅੰਤਮ ਲੜਾਈ ਲੜੀ ਜਾਵੇਗੀ, ਬੇਸ਼ੱਕ ਸ਼ਹੀਦੀ ਪ੍ਰਾਪਤ ਹੋ ਜਾਵੇ। ਤੁਰਕ ਦਲਾਂ ਦੇ ਦਲ ਭੇਜੀ ਗਏ ਤੇ ਸਿੰਘ ਰੋਕੀ ਗਏ। ਆਖਰ ਇਹ ਨੌਬਤ ਆ ਪਹੁੰਚੀ ਕਿ ਤੀਰ ਮੁੱਕ ਗਏ। ਤੀਰਾਂ ਦੇ ਮੁੱਕਣ ਪਿੱਛੋਂ ਇੱਕੋ ਵਸੀਲਾ ਸੀ ਕਿ ਹਵੇਲੀ ਦੀ ਛੱਤ ਤੋਂ ਉੱਤਰ ਕੇ ਖੁੱਲ੍ਹੇ ਮੈਦਾਨ ਦੇ ਵਿੱਚ ਤਲਵਾਰ ਨਾਲ ਲੜਾਈ ਲੜੀ ਜਾਵੇ। ਇਹ ਵੀ ਠੀਕ ਹੈ ਕਿ ਦੁਸ਼ਮਣ ਇੰਨੇ ਹਨ ਕਿ ਤਲਵਾਰ ਨਾਲ ਯੁੱਧ ਕੀਤਿਆਂ ਦੁਸ਼ਮਣ ਦਾ ਅੰਤ ਨਹੀਂ ਹੋਣਾ। ਆਖਰ ਖੁੱਲ੍ਹੇ ਮੈਦਾਨ ਵਿੱਚ ਲੜਨ ਦਾ ਫੈਸਲਾ ਹੋ ਗਿਆ। ਪਹਿਲਾ ਜੱਥਾ ਬਾਬਾ ਅਜੀਤ ਸਿੰਘ ਜੀ, ਸਤਿਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਦੀ ਕਮਾਨ ਹੇਠ ਹਵੇਲੀ ਵਿੱਚੋਂ ਨਿਕਲਿਆ। ਅੱਗੋਂ ਦੁਸ਼ਮਣਾਂ ਦਾ ਦਲ ਭਾਰੀ ਸੀ। ਜੱਥਾ ਜਾ ਕੇ ਤਲਵਾਰ ਨਾਲ ਯੁੱਧ ਕਰਨ ਲੱਗਾ। ਉੱਪਰੋਂ ਗੁਰੂ ਜੀ ਬੀਰ ਆਸਣ ਹੋ ਕੇ ਤੀਰ ਛੱਡੀ ਜਾਂਦੇ ਸਨ। ਉਹਨਾਂ ਦੇ ਤੀਰ ਨਾਲ ਚੋਣਵੇਂ ਮੁਸਲਮਾਨ ਸਰਦਾਰ ਮਰਦੇ ਜਾਂਦੇ ਸਨ। ਇਸ ਤਰ੍ਹਾਂ 2 ਘੰਟੇ ਯੁੱਧ ਹੁੰਦਾ ਰਿਹਾ।
ਸੈਂਕੜੇ ਤੁਰਕਾਂ ਦੇ ਸਿਰ ਧੜ ਨਾਲੋਂ ਵੱਖਰੇ ਹੋ ਚੁੱਕੇ ਸਨ ਤੇ ਉਹ ਧਰਤੀ ਤੇ ਰੁਲ ਰਹੇ ਸਨ। ਸੈਂਕੜੇ ਅੰਗਹੀਣ ਹੋ ਕੇ ਇੱਧਰ ਉੱਧਰ ਘਾਬਰੇ ਫਿਰਦੇ ਸਨ। ਕਈ ਜਿਉਂਦੇ ਹੀ ਸਿੰਘਾਂ ਦੇ ਪੈਰਾਂ ਹੇਠ ਆ ਕੇ ਕੁਚਲੇ ਜਾ ਰਹੇ ਸਨ। ਸਾਹਿਬਜ਼ਾਦਾ ਜੀ ਨੇ ਸੈਂਕੜੇ ਮੁਗਲ ਝਟਕਾਏ, ਪਰ ਆਪ ਜ਼ਖਮੀ ਹੋ ਗਏ। ਅਨੇਕਾਂ ਤੀਰਾਂ ਤੇ ਤਲਵਾਰਾਂ ਦੇ ਫੱਟ ਲੱਗੇ, ਪਰ ਦਿਲ ਨਾ ਛੱਡਿਆ। ਉਹ ਅਡੋਲ ਲੜਦੇ ਰਹੇ। ਤ੍ਰੇਹ ਲੱਗੀ ਸੀ, ਪਾਣੀ ਪੀਣ ਵਾਸਤੇ ਵੀ ਲੜਨੋਂ ਨਾ ਹਟੇ ਤੇ ਨਾ ਰੁਕ ਸਕਦੇ ਸਨ। ਕਰਤਾਰ ਦਾ ਭਾਣਾ। ਵੀਰਾਂ, ਮਾਤਾਵਾਂ ਅਤੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਬ੍ਰਹਮ ਲੋਕ ਪੁੱਜਣ ਦਾ ਸਮਾਂ ਆ ਪੁੱਜਿਆ। ਦੇਵਤੇ ਪੁਸ਼ਪ ਵਿਮਾਨ ਲੈ ਕੇ ਆ ਪਹੁੰਚੇ। ਦੁਸ਼ਮਣ ਨਾਲ ਲੜਦੇ ਹੋਇਆਂ ਨਿਰਭੈ ਯੋਧਾ ਮੈਦਾਨੇ ਜੰਗ ਵਿੱਚ ਡਿੱਗ ਪੈਂਦਾ ਹੈ। ਧਰਤੀ ਤੇ ਡਿੱਗਣ ਸਾਰ ਆਤਮਾ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਦੇਵਤਿਆਂ ਦੇ ਲਿਆਂਦੇ ਹੋਏ ਪੁਸ਼ਪ ਵਿਮਾਨ ਵਿੱਚ ਬੈਠ ਜਾਂਦੀ ਹੈ ਤੇ ਪਲਾਂ ਵਿੱਚ ਹੀ ਬ੍ਰਹਮ ਲੋਕ ਵਿੱਚ ਜਾ ਪੁੱਜੇ। ਗੜ੍ਹੀ ਦੇ ਮੋਰਚੇ ਉੱਤੋਂ ਸਤਿਗੁਰੂ ਜੀ ਨੇ ਦੇਖ ਲਿਆ ਕਿ ਉਹਨਾਂ ਦਾ ਵੱਡਾ ਲਾਲ ਉਹਨਾਂ ਕੋਲੋਂ ਦੂਰ ਚੱਲਿਆ ਹੈ। ਉਸ ਸਮੇਂ ਸਤਿਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਕਿ ਅਕਾਲ ਪੁਰਖ ਨੇ ਆਪਣੀ ਅਮਾਨਤ ਆਪ ਹੀ ਛੇਤੀ ਵਾਪਸ ਲੈ ਲਈ ਹੈ। ਸਾਹਿਬਜ਼ਾਦਾ ਮੁਖ ਉੱਜਲ ਤੇ ਜਸ ਨਾਲ ਵਾਪਸ ਗਿਆ ਹੈ। ਛੋਟੇ ਵੀਰ ਜੁਝਾਰ ਸਿੰਘ ਜੀ ਨੇ ਜਦੋਂ ਸੁਣਿਆ ਕਿ ਉਹਨਾਂ ਦਾ ਵੱਡਾ ਵੀਰ ਸ਼ਹੀਦ ਹੋ ਚੁੱਕਿਆ ਹੈ ਤੇ ਉਹ ਸਤਿਗੁਰੂ ਕੋਲ ਪਹੁੰਚਦੇ ਨੇ। ਨਿੱਕੇ ਨਿੱਕੇ ਹੱਥਾਂ ਨਾਲ ਸਤਿਗੁਰੂ ਮਹਾਰਾਜ ਨੂੰ ਪ੍ਰਣਾਮ ਕੀਤਾ ਤੇ ਹੱਥ ਜੋੜ ਕੇ ਫਤਿਹ ਬੁਲਾ ਕੇ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੇ, ਪਿਤਾ ਜੀ, ਮੈਂ ਵੀ ਵੱਡੇ ਵੀਰ ਵਾਂਗ ਵੈਰੀਆਂ ਦੇ ਨਾਲ ਦੋ ਹੱਥ ਕਰਨਾ ਚਾਹੁੰਦਾ ਹਾਂ, ਮੈਨੂੰ ਵੀ ਯੁੱਧ ਕਰਨ ਦੀ ਆਗਿਆ ਬਖਸ਼ੋ। ਆਪਣੇ ਬੇਟੇ ਦੇ ਪਾਸੋਂ ਇਹ ਸ਼ਬਦ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਉਸੇ ਵੇਲੇ ਪਿਆਰ ਦਿੱਤਾ, ਮੱਥਾ ਚੁੰਮਿਆ ਤੇ ਸ਼ਹੀਦੀ ਗਾਨਾ ਹੱਥੀਂ ਬੰਨ੍ਹ ਕੇ ਤੋਰਿਆ। ਪੁੱਤਰ ਨੂੰ ਜੰਗ ਵੱਲ ਤੋਰਨ ਲੱਗਿਆਂ ਰਤਾ ਝਿਜਕ ਨਹੀਂ ਹੋਈ। ਮਨ ਦੇ ਉੱਤੇ ਕੋਈ ਮਾੜਾ ਅਸਰ ਨਹੀਂ ਪਿਆ। ਪ੍ਰਸੰਨਤਾ ਦੀ ਰੰਗੀਨੀ ਵਿੱਚ ਮਨ ਤੇ ਨੈਣਾਂ ਉੱਤੇ ਹੋ ਰਹੀ ਸੀ।
ਪ੍ਰਸੰਨਤਾ ਮਨ ਵਿੱਚ ਅਤੇ ਨੈਣਾਂ ਦੇ ਵਿੱਚ ਝਲਕ ਰਹੀ ਸੀ। 6 ਸਿੰਘਾਂ ਦੇ ਜਥੇ ਦਾ ਜਥੇਦਾਰ ਬਣ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਅੱਜ ਯੁੱਧ ਭੂਮੀ ਦੇ ਵੱਲ ਤੁਰ ਪੈਂਦਾ ਹੈ। ਉਸੇ ਵੇਲੇ ਬਾਹੀ ਵਿੱਚ ਵਿਸ਼ਾਲ ਬਲ ਆ ਗਿਆ। ਸਾਹਿਬਜ਼ਾਦੇ ਦੀ ਆਯੂ ਛੋਟੀ ਤੇ ਕੱਦ ਛੋਟਾ ਸੀ, ਪਰ ਦੁਸ਼ਮਣ ਨੂੰ ਆਪ ਬਹੁਤ ਵਿਰਾਟ ਕੱਦ ਵਾਲੇ ਦਿਸਣ ਲੱਗੇ। ਸਾਹਿਬਜ਼ਾਦਾ ਜਦੋਂ ਆਪਣੇ ਵੱਡੇ ਵੀਰ ਵਾਂਗ ਘੋਰ ਯੁੱਧ ਕਰਨ ਲੱਗਿਆ, ਐਸਾ ਯੁੱਧ ਜੈਸਾ ਕਿਸੇ ਨੇ ਨਹੀਂ ਸੀ ਦੇਖਿਆ ਔਰ ਨਾ ਹੀ ਇਤਿਹਾਸ ਵਿੱਚ ਐਸਾ ਪਾਤਰ ਆਇਆ ਹੈ। ਵੈਰੀ ਦਲ ਦੇ ਦਲ ਹਨੇਰੀ ਵਾਂਗ ਅੱਗੇ ਵਧਦੇ ਗਏ ਤੇ ਬਾਬਾ ਜੁਝਾਰ ਸਿੰਘ ਜੀ ਉਹਨਾਂ ਨੂੰ ਪਿੱਛੇ ਕਰੀ ਗਏ। ਜਿਸ ਉੱਤੇ ਵਾਰ ਹੁੰਦਾ, ਉਹ ਹੀ ਥਾਂ ਤੇ ਰਹਿ ਜਾਂਦਾ। ਇਸੇ ਤਰ੍ਹਾਂ ਕੋਈ ਘੰਟਾ ਭਰ ਲੜਾਈ ਹੁੰਦੀ ਰਹੀ। ਬਾਬਾ ਜੀ ਆਯੂ ਵਿੱਚ ਛੋਟੇ ਸਨ। ਇੱਕ ਘੰਟੇ ਦੇ ਘੋਰ ਯੁੱਧ ਪਿੱਛੋਂ ਆਪ ਨੂੰ ਬਹੁਤ ਪਿਆਸ ਲੱਗੀ। ਮੈਦਾਨੇ ਜੰਗ ਦੇ ਵਿੱਚ ਪਾਣੀ ਪਿਲਾਉਣ ਵਾਲਾ ਕੋਈ ਸੇਵਾਦਾਰ ਨਹੀਂ ਸੀ। ਜਿਹੜੇ ਭਾਈ ਕਨ੍ਹਈਆ ਜੀ ਵਰਗੇ ਸੇਵਾਦਾਰ ਸਨ, ਉਹ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸਨ। ਪਾਣੀ ਪੀਣ ਵਾਸਤੇ ਬਾਬਾ ਜੀ ਵਾਪਸ ਗੜ੍ਹੀ ਵੱਲ ਆ ਪਹੁੰਚੇ। ਉਹਨਾਂ ਨੂੰ ਆਇਆ ਦੇਖ ਕੇ ਸਤਿਗੁਰੂ ਜੀ ਨੇ ਕ੍ਰੋਧ ਨਾਲ ਪੁੱਛਿਆ, ਬੇਟਾ, ਕਿਉਂ ਆਇਆ ਹੈ? ਮੈਨੂੰ ਪਿਆਸ ਲੱਗੀ ਹੈ ਪਿਤਾ ਜੀ, ਪਾਣੀ ਪਿਲਾ ਦਿਓ, ਫੇਰ ਵੈਰੀ ਨਾਲ ਚਾਰ ਹੱਥ ਕਰ ਲਵਾਂਗਾ, ਵੈਰੀ ਦਾ ਭੈ ਨਹੀਂ। ਬਾਬਾ ਜੁਝਾਰ ਸਿੰਘ ਜੀਆਂ ਨੇ ਉੱਤਰ ਦਿੱਤਾ, ਬੇਟਾ, ਤੇਰੇ ਵਾਸਤੇ ਪਾਣੀ ਅਸਾਂ ਕੋਲ ਨਹੀਂ, ਤੇਰੇ ਵਾਸਤੇ ਪਾਣੀ ਦਾ ਕੌਲ ਹੱਥ ਵਿੱਚ ਲਈ ਤੇਰਾ ਵੱਡਾ ਵੀਰ ਅਜੀਤ ਸਿੰਘ ਖਲੋਤਾ ਹੈ। ਉਹਦੇ ਕੋਲ ਜਾ ਕੇ ਉਹਦੇ ਦਿੱਤੇ ਪਾਣੀ ਨਾਲ ਪਿਆਸ ਬੁਝਾ ਲਵੀਂ। ਛੇਤੀ ਕਰ, ਦੁਸ਼ਮਣ ਗੜ੍ਹੀ ਵੱਲ ਵਧ ਰਿਹਾ ਹੈ। ਉਹ ਦੇਖੋ, ਕਿੰਨੀ ਵਿਸ਼ਾਲ ਦੇਹ ਵਾਲਾ ਤੁਰਕ ਲਲਕਾਰਦਾ ਤੇ ਉਛਲਦਾ ਹੋਇਆ ਤੇਰੇ ਵੱਲ ਯੁੱਧ ਕਰਨ ਵਾਸਤੇ ਆ ਰਿਹਾ ਹੈ। ਉਸ ਦਾ ਮੂੰਹ ਭੰਨ ਦੇ ਬੇਟਾ, ਤੇਰੇ ਬਾਬਾ ਜੀ ਵੀ ਤੈਨੂੰ ਉਡੀਕ ਰਹੇ ਨੇ, ਉਹਨਾਂ ਨੂੰ ਛੇਤੀ ਜਾ ਕੇ ਮਿਲ। ਇਉਂ ਬਚਨ ਕਰਕੇ ਗੁਰੂ ਜੀ ਨੇ ਆਪਣੇ ਲਾਡਲੇ ਪੁੱਤਰ ਨੂੰ ਤਿਹਾਇਆ ਹੀ ਤੋਰਿਆ। ਧੰਨ ਧੰਨ ਸਤਿਗੁਰੂ ਜੀ, ਜਰਾ ਬਲਿਹਾਰੇ ਜਾਵੋ, ਅਸੀਂ ਐਸੀ ਮਹਾਨ ਆਤਮਾ ਵਾਲੇ ਸੱਚੇ ਪਾਤਸ਼ਾਹ ਤੋਂ, ਜਿਨ੍ਹਾਂ ਦੇ ਅਸੀਂ ਵਾਰਸ ਹਾਂ। ਇੱਕ ਪੁੱਤਰ ਸ਼ਹੀਦ ਹੋ ਚੁੱਕਿਆ ਹੈ, ਦੂਸਰੇ ਨੂੰ ਸ਼ਹੀਦੀ ਵਾਸਤੇ ਤੋਰ ਰਹੇ ਨੇ ਤੇ ਬਾਕੀ ਦੋਹਾਂ ਦਾ ਪਤਾ ਨਹੀਂ ਕਿੱਥੇ ਹਨ।
ਨਾ ਉਹ ਘਰ ਰਿਹਾ, ਨਾ ਕੋਲ ਪਰਿਵਾਰ, ਨਾ ਸਿੱਖ। ਥੋੜ੍ਹੇ ਜਿਹੇ ਸਿੱਖਾਂ ਨਾਲ ਵੈਰੀਆਂ ਦੇ ਘੇਰੇ ਵਿੱਚ ਹਨ, ਫਿਰ ਵੀ ਨਿਰਭੈ, ਪ੍ਰਸੰਨ ਚਿੱਤ ਅਤੇ ਅਡੋਲ ਹਨ। ਚਿਹਰੇ ਉੱਤੇ ਖੇੜਾ ਤੇ ਨੂਰ ਪਹਿਲੇ ਦੀ ਤਰ੍ਹਾਂ ਹੈ। ਬਾਬਾ ਜੁਝਾਰ ਸਿੰਘ ਜੀ ਉਹਨਾਂ ਪੈਰਾਂ ਪਿੱਛੇ ਮੁੜਿਆ ਅਤੇ ਆਪ ਮੈਦਾਨੇ ਜੰਗ ਵਿੱਚ ਪੁੱਜ ਚੁੱਕਿਆ ਹੈ। ਜਦੋਂ ਜੰਗ ਵਿੱਚ ਅੱਪੜੇ ਤਾਂ ਵੈਰੀ ਅੱਗੇ ਭੁੱਖੇ ਸ਼ੇਰਾਂ ਵਾਂਗ ਬੜ੍ਹਕਾਂ ਮਾਰ ਰਹੇ ਸਨ। ਬਾਬਾ ਜੀ ਨੇ ਜਾਂਦਿਆਂ ਹੀ ਸਤਿ ਸ੍ਰੀ ਅਕਾਲ ਦਾ ਨਾਅਰਾ ਲਾਇਆ। ਉਸ ਨਾਅਰੇ ਨੂੰ ਸੁਣ ਕੇ ਦੁਸ਼ਮਣ ਅੱਗੇ ਵਧਿਆ। ਲੜਾਈ ਹੋਣੀ ਸ਼ੁਰੂ ਹੋ ਚੁੱਕੀ ਹੈ। ਬਹੁਤ ਭਿਆਨਕ ਕੱਟਾ ਵੱਢੀ ਹੋਈ। ਉਸ ਕੱਟਾ ਵੱਢੀ ਦੇ ਵਿੱਚ ਬਾਬਾ ਜੀ ਸ਼ਹੀਦ ਹੋ ਜਾਂਦੇ ਨੇ। ਜ਼ਖਮੀ ਹੋਏ ਹੋਏ ਵੀ ਲੜਦੇ ਰਹੇ। ਆਖਰ ਦੁਸ਼ਮਣ ਦਾ ਵਾਰ ਖਾਲੀ ਨਾ ਗਿਆ ਤੇ ਆਪ ਵੀ ਸ਼ਹੀਦੀ ਜਾਮ ਪੀ ਜਾਂਦੇ ਨੇ। ਪੁੱਜ ਗਏ ਆਪਣੇ ਵੱਡੇ ਵੀਰ ਕੋਲ, ਜਿਹੜਾ ਰਾਹ ਵਿੱਚ ਖਲੋਤਾ ਹੋਇਆ ਉਡੀਕ ਰਿਹਾ ਹੈ। ਪੁਸ਼ਪ ਵਿਮਾਨ ਤੇ ਅਸਵਾਰ ਹੋ ਕੇ ਬੈਕੁੰਠ ਧਾਮ ਪੁੱਜ ਜਾਂਦੇ ਨੇ ਬਾਬਾ ਜੀ ਵੀ। ਇਹ ਦੋਹਾਂ ਸਤਿਗੁਰੂ ਮਹਾਰਾਜ ਦੇ ਸੁਪੁੱਤਰਾਂ ਨੇ ਧਰਮ, ਸੁਤੰਤਰਤਾ ਅਤੇ ਪੰਥ ਦੀ ਸ਼ਾਨ ਨੂੰ ਕਾਇਮ ਰੱਖਣ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ।